ਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਖਾਸ ਤੇ ਇੱਕ ਚਮਤਕਾਰੀ ਉਪਾਅ ਲੈ ਕੇ ਆਏ ਹਾਂ ਤੇ ਇਸ ਉਪਾਅ ਨੂੰ ਜਿਸ ਵੀ ਮਨੁੱਖ ਨੇ ਪੂਰੀ ਸ਼ਰਧਾ ਤੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਕੀਤਾ ਹੈ ਤੇ ਉਸ ਨੂੰ ਉਸ ਦਾ ਰਿਜ਼ਲਟ ਇੱਕ ਸੌ ਇੱਕ ਪਰਸੈਂਟ ਮਿਲਦਾ ਹੈ ਤੇ ਮਿਲਿਆ ਵੀ ਹੈ। ਕਿਉਂਕਿ ਜਿਵੇਂ ਹੀ ਅਸੀਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦੇ ਹਾਂ ਕਿ ਜੇਕਰ ਵਿਸ਼ਵਾਸ ਹੈ ਤਾਂ ਸਾਰਾ ਕੁਝ ਹੈ, ਜੇਕਰ ਵਿਸ਼ਵਾਸ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਕੋਈ ਲੰਬੇ ਸਮੇਂ ਤੋਂ ਤੁਹਾਡੇ ਘਰ ਦੇ ਵਿੱਚ ਕੋਰਟ ਕੇਸ ਚੱਲ ਰਿਹਾ ਕਿਸੇ ਫੈਮਿਲੀ ਮੈਂਬਰ ਦਾ, ਤੇ ਉਸ ਦੇ ਵਿੱਚ ਤੁਹਾਨੂੰ ਜਿੱਤ ਪ੍ਰਾਪਤ ਹੋ ਸਕਦੀ ਹੈ, ਉਹ ਕੋਰਟ ਕੇਸ ਤੁਸੀਂ ਜਿੱਤ ਸਕਦੇ ਹੋ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਧਨ ਦੌਲਤ ਤੇ ਪੈਸੇ ਦੀ ਸਮੱਸਿਆ ਹੈ ਤੇ ਤੁਹਾਡੇ ਘਰ ਦੇ ਵਿੱਚੋਂ ਪੈਸੇ ਦੀ ਸਮੱਸਿਆ ਵੀ ਦੂਰ ਹੋ ਜਾਵੇਗੀ। ਕਈ ਵਾਰ ਕੀ ਹੁੰਦਾ ਹੈ ਕਿ ਕੋਈ ਇਨਸਾਨ ਕਾਫੀ ਮਿਹਨਤ ਕਰਨਾ ਚਾਹੁੰਦਾ ਹੈ ਤੇ ਕਾਫੀ ਕੰਮਕਾਰ ਵੀ ਕਰਨਾ ਚਾਹੁੰਦਾ ਹੁੰਦਾ ਹੈ, ਪਰ ਕੀ ਹੁੰਦਾ ਹੈ ਕਿ ਆਲਸ ਉਸ ਨੂੰ ਘੇਰ ਕੇ ਰੱਖਦਾ ਹੈ, ਉਸ ਦਾ ਕਿਸੇ ਵੀ ਕੰਮ ਦੇ ਵਿੱਚ ਧਿਆਨ ਨਹੀਂ ਲੱਗਦਾ ਤੇ ਉਸ ਨੂੰ ਕੁਝ ਸਮਝ ਵੀ ਨਹੀਂ ਲੱਗਦਾ ਕਿ ਉਸ ਦੇ ਸਰੀਰ ਦੇ ਵਿੱਚ ਇੰਨਾ ਆਲਸ ਕਿਵੇਂ ਭਰਿਆ ਹੋਇਆ। ਇਸ ਕਰਕੇ ਜਿਹੜਾ ਅੱਜ ਦਾ ਉਪਾਅ ਹੈ ਨਾ, ਇਹ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਲਾ ਹੈ। ਤੇ ਅੱਜ ਦਾ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਣ ਲੱਗੇ ਆ ਨਾ, ਇਹ ਉਪਾਅ ਜਿਹੜੇ ਜਿਹੜੇ ਵੀ ਲੋਕਾਂ ਨੇ ਕੀਤਾ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਜੇਕਰ ਪੈਸਿਆਂ ਦੀ ਤੰਗੀ ਸੀ, ਬਹੁਤ ਜ਼ਿਆਦਾ ਪਰੇਸ਼ਾਨੀ ਸੀ, ਉਹ ਉਹਨਾਂ ਦੇ ਸਾਰੀ ਪਰੇਸ਼ਾਨੀ, ਸਾਰਾ ਦੁੱਖ ਤਕਲੀਫ ਤੇ ਪੈਸੇ ਦੀ ਜਿੰਨੀ ਵੀ ਦਿੱਕਤ ਸੀ, ਉਹ ਸਾਰੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਗਈ। ਇਸੇ ਤਰ੍ਹਾਂ ਇੱਕ ਪਰਿਵਾਰ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਦੀ ਤੰਗੀ ਸੀ। ਪੈਸੇ ਦੀ ਤੰਗੀ ਤਾਂ ਉਹਨਾਂ ਦੇ ਘਰ ਦੇ ਵਿੱਚ ਹੈਗੀ ਹੈਗੀ ਸੀ ਤੇ ਉਸ ਉਸ ਦੇ ਨਾਲ ਨਾਲ ਉਹਨਾਂ ਦੇ ਬੱਚੇ ਦੇ ਉੱਪਰ, ਬੇਟੇ ਦੇ ਉੱਪਰ ਇੱਕ ਕੋਰਟ ਕੇਸ ਹੋ ਗਿਆ ਸੀ। ਜਿਹੜਾ ਕੋਰਟ ਕੇਸ ਹੋਇਆ ਸੀ ਉਸ ਦੇ ਵਿੱਚ ਉਹਨਾਂ ਦੇ ਬੱਚੇ ਦੀ ਕੋਈ ਗਲਤੀ ਵੀ ਨਹੀਂ ਸੀ। ਤੇ ਇਸੇ ਤਰ੍ਹਾਂ ਜੇਕਰ ਤੁਹਾਡੇ ਉੱਪਰ ਕੋਈ ਵੀ ਕੋਰਟ ਕੇਸ ਹੋਇਆ ਹੈ ਨਾ, ਤੇ ਉਹਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ, ਤੁਹਾਨੂੰ ਕਿਸੇ ਕੇਸ ਦੇ ਵਿੱਚ ਫਸਾਇਆ ਜਾ ਰਿਹਾ, ਤੁਹਾਨੂੰ ਪ੍ਰਾਪਰਟੀ ਜਾਂ ਪੈਸੇ ਦੀ ਕਿਸੇ ਵੀ ਚੀਜ਼ ਦੇ ਵਿੱਚ ਫਸਾਇਆ ਜਾ ਰਿਹਾ, ਤੁਹਾਡੇ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, ਤੇ ਉਸ ਦੇ ਵਿੱਚ ਜੇਕਰ ਤੁਸੀਂ ਜਿੱਤ ਹਾਸਲ ਕਰਨਾ ਚਾਹੁੰਦੇ ਹੋ ਕਿ ਉਹ ਕੋਰਟ ਕੇਸ ਤੁਸੀਂ ਜਿੱਤ ਜਾਓ, ਤਾਂ ਉਹ ਇਸ ਉਪਾਅ ਨੂੰ ਕਰਨ ਦੇ ਨਾਲ ਉਸ ਕੇਸ ਕੋਰਟ ਕੇਸ ਨੂੰ ਵੀ ਤੁਸੀਂ ਜਿੱਤ ਜਾਓਗੇ। ਤੇ ਇਸੇ ਤਰ੍ਹਾਂ ਉਹਨਾਂ ਦੇ ਪਰਿਵਾਰ ਤੇ ਜਿਹੜਾ ਬੱਚਾ ਸੀ ਉਹਦੇ ਤੇ ਕੋਰਟ ਕੇਸ ਹੋ ਗਿਆ ਸੀ ਤੇ ਜਿਹੜੀਆਂ ਵਕੀਲਾਂ ਦੀਆਂ ਬਹੁਤ ਸਾਰੀਆਂ ਫੀਸਾਂ ਸੀ ਉਹਨਾਂ ਤੋਂ ਉਹ ਵੀ ਭਰ ਨਹੀਂ ਸੀ ਹੁੰਦੀਆਂ, ਕਿਉਂਕਿ ਘਰ ਦੇ ਵਿੱਚ ਪੈਸੇ ਦੀ ਬਹੁਤ ਜ਼ਿਆਦਾ ਦਿੱਕਤ ਸੀ। ਤੇ ਇਸੇ ਤਰ੍ਹਾਂ ਉਹ ਪਰਿਵਾਰ ਦੇ ਕੋਲ ਕੋਈ ਬਹੁਤਾ ਜ਼ਿਆਦਾ ਪੈਸਾ ਵੀ ਨਹੀਂ ਸੀ, ਉਹ ਵਕੀਲਾਂ ਦੀਆਂ ਫੀਸਾਂ ਵੀ ਨਹੀਂ ਭਰਦੇ ਸਨ। ਤੇ ਉਹਨਾਂ ਨੂੰ ਜਦੋਂ ਇਸ ਉਪਾਅ ਦੇ ਬਾਰੇ ਪਤਾ ਲੱਗਿਆ ਤੇ ਉਹ ਵੈਸੇ ਹੈਰਾਨ ਹੋ ਗਏ ਇਸ ਛੋਟੇ ਜਿਹੇ ਉਪਾਅ ਨੂੰ ਸੁਣ ਕੇ ਕਿ ਕੀ ਇਹ ਉਪਾਅ ਕਰਨ ਦੇ ਨਾਲ ਸਾਡੀ ਏਡੀ ਵੱਡੀ ਪ੍ਰੋਬਲਮ ਵੀ ਦੂਰ ਹੋ ਸਕਦੀ ਹੈ। ਤੇ ਉਹਨਾਂ ਨੂੰ ਕਿਸੇ ਨੇ ਕਿਹਾ ਕਿ ਹਾਂਜੀ, ਇਹ ਪ੍ਰੋਬਲਮ ਦੂਰ ਹੋ ਸਕਦੀ ਹੈ। ਤੇ ਉਹਨਾਂ ਨੇ ਇਹ ਉਪਾਅ ਕੀਤਾ ਤੇ ਉਹਨਾਂ ਦੇ ਜਿਹੜਾ ਕੋਰਟ ਕੇਸ ਸੀ ਬੱਚੇ ਤੇ ਝੂਠਾ ਪਿਆ ਹੋਇਆ, ਉਹ ਕੋਰਟ ਕੇਸ ਵੀ ਜਿੱਤ ਗਏ ਤੇ ਜਿਹੜੀ ਉਹਨਾਂ ਦੇ ਘਰ ਦੇ ਵਿੱਚ ਮੁਸ਼ਕਲ ਤੇ ਪਰੇਸ਼ਾਨੀ ਚੱਲ ਰਹੀ ਸੀ ਪੈਸੇ ਨੂੰ ਲੈ ਕੇ, ਉਹ ਵੀ ਸਾਰੀ ਦੂਰ ਹੋ ਗਈ। ਤੇ ਇਸੇ ਤਰ੍ਹਾਂ ਜਦੋਂ ਅਸੀਂ ਉਪਾਅ ਕਰਦੇ ਹਾਂ ਨਾ, ਤੇ ਉਸ ਨੂੰ ਅਸੀਂ ਵਾਰ-ਵਾਰ ਸੋਚਣਾ ਵੀ ਨਹੀਂ ਤੇ ਉਸ ਦੇ ਬਾਰੇ ਵਾਰ-ਵਾਰ ਪੁੱਛਣਾ ਵੀ ਨਹੀਂ, ਕਿਉਂਕਿ ਜਦੋਂ ਉਹ ਉਪਾਅ ਕਰਨਾ ਹੈ ਨਾ, ਤੇ ਉਹ ਉਪਾਅ ਕਰਨ ਦੇ ਸਮੇਂ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ, ਇਸ ਤਰ੍ਹਾਂ ਦੇ ਕੰਮ ਕਰਦੇ ਹਾਂ, ਤੇ ਉਪਾਅ ਦੀ ਜਿਹੜੀ ਐਨਰਜੀ ਹੁੰਦੀ ਹੈ ਨਾ, ਉਹ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਉਸ ਪਰਿਵਾਰ ਨੂੰ ਵੀ ਯਕੀਨ ਨਹੀਂ ਸੀ ਆਉਂਦਾ ਕਿ ਇਸ ਉਪਾਅ ਨੂੰ, ਇੱਕ ਛੋਟੇ ਜਿਹੇ ਉਪਾਅ ਦੇ ਨਾਲ ਸਾਡੀ ਏਡੀ ਵੱਡੀ ਪ੍ਰੋਬਲਮ ਕਿਵੇਂ ਦੂਰ ਹੋ ਸਕਦੀ ਹੈ। ਪਰ ਇਸ ਉਪਾਅ ਦੇ ਨਾਲ ਉਹਨਾਂ ਦੀ ਬਹੁਤ ਵੱਡੀਆਂ ਤੋਂ ਵੱਡੀਆਂ ਪ੍ਰੋਬਲਮ ਤੇ ਮੁਸ਼ਕਲਾਂ ਦੂਰ ਹੋ ਗਈਆਂ ਸਨ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਪਾਵਰਫੁਲ ਤੇ ਚਮਤਕਾਰੀ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਦੱਸਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਕੋਰਟ ਕੇਸ ਚੱਲ ਰਿਹਾ ਕਿਸੇ ਵੀ ਵਿਅਕਤੀ ਤੇ, ਉਹ ਵੀ ਦੂਰ ਹੋਏਗਾ। ਤੁਹਾਡੇ ਬੱਚੇ ਤੁਹਾਡੇ ਕਹਿਣੇ 'ਚ ਨਹੀਂ, ਉਹ ਵੀ ਹੋਣਗੇ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਧਨ ਸੰਬੰਧੀ ਪ੍ਰੋਬਲਮ ਮੁਸ਼ਕਲ ਆ ਰਹੀ ਹੈ ਤੇ ਉਹ ਵੀ ਦੂਰ ਹੋਵੇਗੀ। ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਕਰਨਾ ਹੈ? ਇਸ ਉਪਾਅ ਨੂੰ ਤੁਸੀਂ ਹਰ ਮੰਗਲਵਾਰ ਕਰਨਾ ਹੈ। ਜਿੰਨਾ ਟਾਈਮ ਤੱਕ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਨਹੀਂ ਮਿਲਦਾ, ਹਰ ਮੰਗਲਵਾਰ ਤੁਸੀਂ ਇਸ ਉਪਾਅ ਨੂੰ ਕਰਦੇ ਰਹਿਣਾ ਹੈ। ਇਸ ਉਪਾਅ ਨੂੰ ਕਰਨ ਦੇ ਵਿੱਚ ਤੁਹਾਨੂੰ ਕੀ ਚਾਹੀਦਾ? ਮੰਗਲਵਾਰ ਦੇ ਦਿਨ ਤੁਸੀਂ ਲੈ ਕੇ ਆਉਣੀ ਆਪਣੇ ਘਰ ਦੇ ਵਿੱਚ, ਤੇ ਜਾਂ ਫਿਰ ਤੁਸੀਂ ਮੰਗਲਵਾਰ ਦੇ ਦਿਨ ਜੇਕਰ ਤੁਸੀਂ ਬਾਜ਼ਾਰ ਦੇ ਵਿੱਚ ਕਿਤੇ ਗਏ ਹੋ ਤੇ ਉੱਥੇ ਤੁਸੀਂ ਦੇਖ ਖਾਣ ਪੀਣ ਲਈ ਬੈਠਦੇ ਹੋ, ਉੱਥੋਂ ਤੁਸੀਂ ਲਾਲ ਰੰਗ ਦੀ ਮਠਿਆਈ ਕੋਈ ਵੀ ਲੈ ਲੈਣੀ ਹੈ। ਲੈ ਕੇ ਤੇ ਜਿਹੜੇ ਜ਼ਰੂਰਤਮੰਦ ਨੀਡੀ ਬੱਚੇ ਹੁੰਦੇ ਨੇ ਗਰੀਬ ਪਰਿਵਾਰਾਂ ਦੇ, ਉਹਨਾਂ ਨੂੰ ਤੁਸੀਂ ਦੇ ਦੇਣੀ ਹੈ। ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਮੰਗਲਵਾਰ ਦੇ ਦਿਨ ਹੋਰ ਵੀ ਜ਼ਰੂਰਤਮੰਦ ਬੱਚਿਆਂ ਨੂੰ ਕੁਝ ਖਾਣ ਪੀਣ ਦੇ ਲਈ ਖਵਾਉਂਦੇ ਹੋ, ਕੋਈ ਰੋਟੀ ਪਾਣੀ ਪ੍ਰਸ਼ਾਦਾ, ਤੇ ਉਹ ਵੀ ਬਹੁਤ ਜ਼ਿਆਦਾ ਪੁੰਨ ਦਾ ਕੰਮ ਹੁੰਦਾ ਹੈ। ਇਸ ਦੇ ਨਾਲ ਨਾਲ ਜੇਕਰ ਤੁਸੀਂ ਬਾਜ਼ਾਰ ਦੇ ਵਿੱਚ ਨਹੀਂ ਗਏ, ਜਿੱਥੇ ਵੀ ਤੁਹਾਡੇ ਪਿੰਡ ਦੇ ਵਿੱਚ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਗੁਰਦੁਆਰਾ ਸਾਹਿਬ, ਆਪਾਂ ਨੂੰ ਪਤਾ ਹੀ ਹੁੰਦਾ ਹੈ ਕਿ ਉੱਥੇ ਜ਼ਰੂਰਤਮੰਦ ਬੱਚੇ, ਗਰੀਬ ਪਰਿਵਾਰ ਦੇ ਬੱਚੇ ਸਾਨੂੰ ਅਕਸਰ ਹੀ ਮਿਲ ਜਾਂਦੇ ਨੇ। ਤੁਸੀਂ ਉੱਥੇ ਮਠਿਆਈ ਲਿਆ ਕੇ ਲਾਲ ਰੰਗ ਦੀ, ਤੁਸੀਂ ਉੱਥੇ ਜਾ ਕੇ ਵੀ ਬੱਚਿਆਂ ਨੂੰ ਦੇ ਕੇ ਆ ਸਕਦੇ ਹੋ।
ਤੇ ਇਸੇ ਤਰ੍ਹਾਂ ਲਾਲ ਮਠਿਆਈ ਤੁਸੀਂ ਦਾਨ ਕਰਨ ਲਈ ਬੱਚਿਆਂ ਨੂੰ ਦੇਣ ਦੇ ਲਈ ਇਹ ਇੱਕ ਪਹਿਲਾ ਉਪਾਅ। ਤੇ ਇਸ ਦੇ ਨਾਲ ਨਾਲ ਤੁਸੀਂ ਕੀ ਕਰਨਾ ਹੈ, ਮੰਗਲਵਾਰ ਦੇ ਦਿਨ ਨੂੰ ਹੀ ਤੁਸੀਂ ਲਾਲ ਰੰਗ ਦੇ ਕੱਪੜੇ ਆ ਜਿਹੜੇ ਉਹਨਾਂ ਦਾ ਵੀ ਤੁਸੀਂ ਦਾਨ ਕਰਨਾ, ਡੋਨੇਟ ਕਰਨੇ ਨੇ ਲਾਲ ਰੰਗ ਦੇ ਕੱਪੜੇ। ਇਹ ਦੋ ਚੀਜ਼ਾਂ ਤੁਸੀਂ ਕਿੰਨਾ ਟਾਈਮ ਤੱਕ ਲਗਾਤਾਰ ਕਰਨੀਆਂ ਨੇ, ਉਹਨਾਂ ਟਾਈਮ ਤੱਕ ਤੁਸੀਂ ਲਗਾਤਾਰ ਕਰਨੀਆਂ ਨੇ ਜਿੰਨਾ ਟਾਈਮ ਤੱਕ ਤੁਸੀਂ ਆਪਣਾ ਕੋਰਟ ਕੇਸ ਜਿੱਤ ਨਹੀਂ ਲੈਂਦੇ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਖਾਸ ਕਰਕੇ ਜਿਨ੍ਹਾਂ ਦੇ ਉੱਪਰ ਕੋਰਟ ਕੇਸ ਚੱਲਦੇ ਨੇ, ਬਿਨਾਂ ਵਜ੍ਹਾ ਤੋਂ ਕਿਸੇ ਗੱਲ ਦੇ ਵਿੱਚ ਉਹਨਾਂ ਨੂੰ ਫਸਾਇਆ ਜਾ ਰਿਹਾ ਹੈ। ਇਹ ਉਪਾਅ ਲਗਾਤਾਰ ਤੁਸੀਂ ਪੰਜ ਮੰਗਲਵਾਰ ਤੇ ਜਾਂ ਫਿਰ ਸੱਤ ਮੰਗਲਵਾਰ ਲਗਾਤਾਰ ਤੁਸੀਂ ਇਹਨਾਂ ਉਪਾਅ ਨੂੰ ਕਰਦੇ ਰਹਿਣਾ ਹੈ। ਤੇ ਜਿਵੇਂ ਹੀ ਤੁਸੀਂ ਪੰਜ ਜਾਂ ਸੱਤ ਮੰਗਲਵਾਰ ਲਗਾਤਾਰ ਇਸ ਉਪਾਅ ਨੂੰ ਕਰੋਗੇ ਨਾ, ਤੇ ਤੁਹਾਡਾ ਕੋਰਟ ਕੇਸ ਵੀ ਤੁਹਾਡੇ ਹੱਕ ਦੇ ਵਿੱਚ ਆ ਜਾਵੇਗਾ ਤੇ ਤੁਹਾਡੇ ਘਰ ਦੇ ਵਿੱਚ ਜਿੰਨਾ ਵੀ ਆਲਸ ਭਰਿਆ ਹੋਇਆ, ਤੁਹਾਡਾ ਕਿਸੇ ਵੀ ਕੰਮ ਦੇ ਵਿੱਚ ਮਨ ਨਹੀਂ ਲੱਗਦਾ, ਉਹ ਸਾਰਾ ਆਲਸ ਤੁਹਾਡੇ ਘਰ ਦੇ ਵਿੱਚੋਂ ਦੂਰ ਹੋ ਜਾਵੇਗਾ। ਤੁਹਾਨੂੰ ਸੁਣਨ ਨੂੰ ਇਹ ਬਹੁਤ ਹੀ ਜ਼ਿਆਦਾ ਆਸਾਨ ਲੱਗਦਾ ਹੋਣਾ ਹੈ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਇੰਨੀਆਂ ਵੱਡੀਆਂ ਮੁਸ਼ਕਲਾਂ ਤੇ ਪ੍ਰੋਬਲਮ ਕਿਵੇਂ ਦੂਰ ਹੋ ਸਕਦੀਆਂ ਨੇ, ਪਰ ਹਾਂਜੀ ਹੋ ਸਕਦੀਆਂ ਨੇ ਜੇਕਰ ਵਿਸ਼ਵਾਸ ਦੇ ਨਾਲ ਅਸੀਂ ਕਰਾਂਗੇ ਤਾਂ। ਜਿਸ ਪਰਿਵਾਰ ਦੇ ਬਾਰੇ ਅਸੀਂ ਤੁਹਾਨੂੰ ਦੱਸਿਆ, ਉਹ ਪਰਿਵਾਰ ਨੇ ਸਿਰਫ ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਕਰਨਾ ਸ਼ੁਰੂ ਕੀਤਾ ਸੀ ਤੇ ਸਿਰਫ ਤਿੰਨ ਮੰਗਲਵਾਰ ਹੀ ਉਹਨਾਂ ਨੇ ਇਹ ਉਪਾਅ ਨੂੰ ਕੀਤਾ ਸੀ। ਤਿੰਨ ਮੰਗਲਵਾਰ ਕਰਨ ਦੇ ਨਾਲ ਹੀ ਉਹਨਾਂ ਨੂੰ ਇਸ ਉਪਾਅ ਦਾ ਰਿਜ਼ਲਟ ਮਿਲ ਗਿਆ ਸੀ। ਤੇ ਜਿਵੇਂ ਹੀ ਉਹਨਾਂ ਨੇ ਇਹ ਉਪਾਅ ਕੀਤਾ ਸੀ, ਉਹਨਾਂ ਦਾ ਕੋਈ ਵੀ ਜਦੋਂ ਘਰ ਤੇ ਗਰੀਬੀ ਆਈ ਸੀ ਨਾ, ਕਿਸੇ ਵੀ ਭੈਣ ਭਰਾ ਰਿਸ਼ਤੇਦਾਰ ਨੇ ਸਾਥ ਨਹੀਂ ਸੀ ਦਿੱਤਾ, ਪਰ ਜਿਵੇਂ ਹੀ ਉਹਨਾਂ ਨੇ ਇਹ ਉਪਾਅ ਨੂੰ ਕੀਤਾ ਤੇ ਉਹਨਾਂ ਦੇ ਰਿਸ਼ਤੇਦਾਰ ਦੇ ਵਿੱਚੋਂ ਹੀ ਇੱਕ ਲੜਕੀ ਨੇ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾ ਤੇ ਉਹਨਾਂ ਨੂੰ ਕੋਈ ਬਿਜ਼ਨਸ ਖੋਲ੍ਹਣ ਦੇ ਲਈ ਉਹਨਾਂ ਨੇ ਆਪਣਾ ਬਿਜ਼ਨਸ ਖੋਲ੍ਹਿਆ ਤੇ ਦਿਨ ਦੁੱਗਣੀ ਰਾਤ ਚੌਗਣੀ ਉਹ ਤਰੱਕੀ ਕਰ ਰਹੇ ਨੇ। ਇਹ ਉਪਾਅ ਜਿਵੇਂ ਹੀ ਅਸੀਂ ਕਰਦੇ ਹਾਂ, ਪਰਮਾਤਮਾ ਸਾਡਾ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਦਿੰਦਾ ਹੈ ਤੇ ਜਿਸ ਦੇ ਨਾਲ ਸਾਡੀ ਇਹ ਮੁਸ਼ਕਲ ਹੈ ਜੋ ਵੀ ਹੁੰਦੀ ਹੈ ਸਾਡੇ ਘਰ ਦੇ ਵਿੱਚ ਪਰੇਸ਼ਾਨੀ, ਉਹ ਦੂਰ ਹੋ ਜਾਂਦੀ ਹੈ। ਤੇ ਉਹਨਾਂ ਨੇ ਵੀ ਜਦੋਂ ਇਸ ਉਪਾਅ ਨੂੰ ਕੀਤਾ, ਉਹ ਖੁਦ ਵੀ ਹੈਰਾਨ ਸੀ ਵੀ ਜਿਵੇਂ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਇਆ, ਖੁਦ ਪਰਮਾਤਮਾ ਨੇ ਉਹਨਾਂ ਦੇ ਘਰ ਦੇ ਵਿੱਚ ਹੀਲਾ ਵਸੀਲਾ ਪੈਸੇ ਦਾ ਬਣਾਇਆ। ਤੇ ਜਿਵੇਂ ਹੀ ਉਹਨਾਂ ਨੇ ਉਹ ਪੈਸਿਆਂ ਦੇ ਨਾਲ ਆਪਣਾ ਬਿਜ਼ਨਸ ਵੀ ਸ਼ੁਰੂ ਕੀਤਾ ਤੇ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਪੈਸਿਆਂ ਦੀ ਵਿੱਚੋਂ ਹੀ ਉਹਨਾਂ ਨੇ ਜਿਹੜਾ ਕੋਰਟ ਕੇਸ ਚੱਲਦਾ ਸੀਗਾ ਉਹਦੀ ਫੀਸ ਭਰੀ ਤੇ ਉਸ ਕੋਰਟ ਕੇਸ ਨੂੰ ਵੀ ਜਿੱਤਿਆ ਤੇ ਨਾਲ ਆਪਣਾ ਬਿਜ਼ਨਸ ਵੀ ਸ਼ੁਰੂ ਕੀਤਾ। ਇਸੇ ਤਰ੍ਹਾਂ ਜਿਹੜਾ ਕੋਰਟ ਕੇਸ ਸੀ ਉਹ ਵੀ ਉਹਨਾਂ ਦੇ ਹੱਕ ਦੇ ਵਿੱਚ ਹੋ ਗਿਆ ਤੇ ਜਿਹੜੇ ਬਾਕੀ ਦੇ ਬਚੇ ਪੈਸੇ ਸੀ ਉਹਨਾਂ ਦੇ ਨਾਲ ਉਹਨਾਂ ਨੇ ਆਪਣਾ ਬਿਜ਼ਨਸ ਖੋਲ੍ਹ ਲਿਆ। ਤੇ ਹੁਣ ਉਹਨਾਂ ਦਾ ਬਿਜ਼ਨਸ ਹੈ ਜਿਹੜਾ ਉਹ ਵੀ ਬਹੁਤ ਵਧੀਆ ਚੱਲ ਰਿਹਾ। ਤੇ ਜਿਵੇਂ ਹੀ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਵਿਸ਼ਵਾਸ ਦੇ ਨਾਲ ਜਿਹੜਾ ਕੰਮ ਹੁੰਦਾ ਹੈ ਨਾ, ਉਸ ਕੰਮ ਦੇ ਵਿੱਚ ਸਾਨੂੰ ਹਮੇਸ਼ਾ ਸਫਲਤਾ ਮਿਲਦੀ ਹੈ।
ਤੇ ਸਾਨੂੰ ਰਿਜ਼ਲਟ ਵੀ ਮਿਲਦਾ ਹੀ ਮਿਲਦਾ। ਮੰਗਲਵਾਰ, ਸਿਰਫ ਮੰਗਲਵਾਰ ਦੇ ਦਿਨ ਨੂੰ ਹੀ ਇਸ ਉਪਾਅ ਨੂੰ ਤੁਸੀਂ ਕਰਨਾ ਹੈ ਤੇ ਤੁਸੀਂ ਦੇਖੋਗੇ ਕਿ ਮੰਗਲਵਾਰ ਦੇ ਦਿਨ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਕਿੰਨਾ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਕਿਉਂਕਿ ਜਿਹੜਾ ਮੰਗਲ ਹੈ ਨਾ ਸਾਡਾ, ਉਹ ਸਾਡੇ ਲਾਲ ਰੰਗ ਦੇ ਕੱਪੜੇ ਦੇ ਨਾਲ ਕਨੈਕਟ ਹੈ ਤੇ ਜਦੋਂ ਅਸੀਂ ਆਪਣਾ ਮੰਗਲ ਹੀ ਠੀਕ ਕਰ ਲਵਾਂਗੇ ਤੇ ਇਸ ਦੇ ਨਾਲ ਸਾਡੇ ਘਰ ਦੇ ਵਿੱਚ ਜਿਹੜੀਆਂ ਤੰਗੀਆਂ ਪਰੇਸ਼ਾਨੀਆਂ ਚੱਲ ਰਹੀਆਂ ਨੇ, ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਇਸ ਕਰਕੇ ਜਿਹੜੇ ਉਪਾਅ ਨੇ ਛੋਟੇ-ਛੋਟੇ, ਇਹਨਾਂ ਨੂੰ ਕਰਨ ਦੇ ਲਈ ਸਾਡਾ ਖਰਚਾ ਕੁਝ ਨਹੀਂ ਹੁੰਦਾ, ਪਰ ਸਾਡੀ ਜ਼ਿੰਦਗੀ ਦੀਆਂ ਵੱਡੀਆਂ-ਵੱਡੀਆਂ ਮੁਸ਼ਕਲਾਂ ਨੂੰ ਇਹ ਦੂਰ ਕਰ ਦਿੰਦੇ ਨੇ। ਇਸ ਕਰਕੇ ਤੁਸੀਂ ਇਹਨਾਂ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਿਆ ਕਰੋ। ਜੇਕਰ ਕਰਦੇ ਹੋ ਤਾਂ ਵਿਸ਼ਵਾਸ ਦੇ ਨਾਲ ਕਰੋ, ਜੇਕਰ ਨਹੀਂ ਕਰਦੇ, ਤੁਹਾਨੂੰ ਵਿਸ਼ਵਾਸ ਨਹੀਂ ਹੈਗਾ, ਫਿਰ ਤੁਸੀਂ ਇਹ ਉਪਾਅ ਨੂੰ ਬਿਲਕੁਲ ਵੀ ਨਾ ਕਰਿਆ ਕਰੋ। ਕਿਉਂਕਿ ਜਿੱਥੇ ਵਿਸ਼ਵਾਸ ਨਹੀਂ ਉੱਥੇ ਕੁਛ ਵੀ ਨਹੀਂ ਹੈ ਤੇ ਜਿੱਥੇ ਵਿਸ਼ਵਾਸ ਆ ਉੱਥੇ ਸਭ ਕੁਛ ਆ। ਤੁਸੀਂ ਜ਼ਰੂਰ ਇਹ ਉਪਾਅ ਅੱਗੇ ਵੀ ਸ਼ੇਅਰ ਕਰਿਓ ਤੇ ਆਪ ਖੁਦ ਵੀ ਕਰਕੇ ਦੇਖਿਓ, ਤੁਹਾਨੂੰ ਰਿਜ਼ਲਟ ਆਪਣੇ ਆਪ ਹੀ ਪਤਾ ਲੱਗ ਜਾਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਕਿਸੇ ਹੋਰ ਦਾ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਹ ਜਿੰਨੇ ਵੀ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਉਪਾਅ ਦੱਸਦੇ ਆ, ਇਹ ਬਹੁਤ ਹੀ ਸੌਖੇ ਹੁੰਦੇ ਨੇ। ਇਹਨਾਂ ਨੂੰ ਹਰ ਇੱਕ ਮਨੁੱਖ ਆਸਾਨੀ ਦੇ ਨਾਲ ਕਰ ਸਕਦਾ ਹੈ, ਕਿਉਂਕਿ ਇਹਨਾਂ ਨੂੰ ਕਰਨ ਦੇ ਲਈ ਸਾਡਾ ਕੁਝ ਵੀ ਰੁਪਈਆਂ ਦਾ ਖਰਚ ਨਹੀਂ ਹੁੰਦਾ। ਇਸ ਕਰਕੇ ਤੁਸੀਂ ਇਹ ਉਪਾਅ ਜ਼ਰੂਰ ਕਰਕੇ ਦੇਖਿਆ ਕਰੋ ਤੇ ਜਿਵੇਂ ਹੀ ਤੁਹਾਨੂੰ ਇਹਨਾਂ ਉਪਾਅ ਦੇ ਨਾਲ ਫਾਇਦਾ ਹੁੰਦਾ ਤੇ ਤੁਸੀਂ ਅੱਗੇ ਹੋਰ ਭੈਣ ਭਰਾਵਾਂ ਦੇ ਤੱਕ ਵੀ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਜਦੋਂ ਸਾਨੂੰ ਫਾਇਦਾ ਹੁੰਦਾ ਸਾਨੂੰ ਅੱਗੇ ਸ਼ੇਅਰ ਕਰਨੀ ਚਾਹੀਦੀ ਹੈ, ਜਿਸ ਦੇ ਨਾਲ ਸਾਡਾ ਹੋਰ ਵੀ ਭਲਾ ਹੁੰਦਾ ਹੈ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਇਹ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਇੱਕ ਹੋਰ ਨਵੀਂ ਜਾਣਕਾਰੀ ਤੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।